ਮਹਿਤਾ ਸ੍ਰੀ ਹਰਿਗੋਬਿੰਦਪੁਰ ਰੋਡ ਤੇ ਇੱਕ ਬਹੁਤ ਵੱਡਾ ਹਾਦਸਾ ਵਾਪਰ ਗਿਆ ਹੈ, ਜਿਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਲਾਗੇ ਖੇਤਾਂ ਨੂੰ ਕਿਸਾਨ ਵੱਲੋਂ ਅੱਗ ਲਗਾਈ ਗਈ ਸੀ। ਵਿਖਾਵਾਂਗੇ, ਆਹ ਖੇਤ ਨੂੰ ਅੱਗ ਲੱਗਣ ਕਾਰਨ ਇੱਕ Truck ਦੂਸਰੀ ਸਾਈਡ ਆ ਕੇ ਪੂਰੇ ਪਰਿਵਾਰ ਨੂੰ ਖਤਮ ਕਰ ਦਿੱਤਾ। ਇੱਕ ਬੱਚਾ, ਇੱਕ ਲੇਡੀਜ਼, ਇੱਕ ਜੈਂਟਸ ਜੋ Motorcycle ਤੇ ਜਾ ਰਹੇ ਸੀ, ਉਹਨਾਂ ਨੂੰ ਕੁਚਲ ਦਿੱਤਾ ਹੈ। ਗੱਲਬਾਤ ਕਰਦੇ ਹਾਂ Police ਪ੍ਰਸ਼ਾਸਨ ਨਾਲ।
ਮਾਮਲਾ ਇਸ ਹੋਇਆ ਹੈ ਵੀ ਸਾਨੂੰ ਅ, ਇੱਕ ਸੌ ਬਾਰਾਂ ਤੋਂ ਕਾਲ ਆਈ ਆ। ਅਸੀਂ ਨਵੇਂ ਪਿੰਡ ਲਾਗੇ ਖਲੋਤੇ ਸੀ ਤੇ ਅਸੀਂ ਉੱਥੋਂ ਫਿਰ ਫੌਰਨ ਇੱਧਰ ਨੂੰ ਆ ਗਏ ਆ ਤੇ ਜਾਂ ਆ ਕੇ ਦੇਖਿਆ ਵਾ ਕਿ ਇੱਕ Motorcycle ਦੱਸਿਆ ਪਬਲਿਕ ਨੇ ਵੀ Motorcycle ਵੱਜਾ ਤੇ ਇੱਕ ਬੇਟੇ ਦੀ ਮੌਤ ਹੋਈ ਆ, ਉਸ ਦੀ ਉਮਰ ਹੈਗੀ ਤਕਰੀਬਨ ਤਿੰਨ ਕੁ ਸਾਲ ਤੇ ਇੱਕ ਬੇਟਾ ਹੈਗਾ ਸੀ ਤੀਹ ਕੁ ਸਾਲ ਦਾ। ਦਾਦੀ ਜਿਹੜੀ ਉਹ ਸੱਤਰ ਕੁ ਸਾਲ ਦੀ ਸੀ। ਮੌਕੇ ਤੇ ਐਸਐਚਓ ਸਾਹਿਬ ਤੇ ਡਿਊਟੀ ਅਫਸਰ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਤੇ ਬਾਕੀ ਕਾਰਵਾਈ ਜਿਹੜੀ ਅਫਸਰਾਂ ਨੇ ਕਰਨੀ ਹੈ, ਅਸੀਂ ਮ- ਰੋਡ ਕਲੀਅਰ ਕਰਕੇ ਤੇ ਚਾਲੂ ਕਰਤਾ।
ਤੁਹਾਡੇ ਆਉਣ ਤੋਂ ਪਹਿਲਾਂ ਜਿਹੜੀ ਡੈੱਡ ਬੋਡੀ ਜਾ ਚੁੱਕੀ ਸੀ?
ਹਾਂ ਜੀ, ਬਿਲਕੁਲ ਜੀ, ਜਾ ਚੁੱਕੇ ਹਾਂ ਬਾਬੇ ਬਕਾਲੇ ਹਸਪੀਟਲ, ਉਹ ਲੈ ਗਏ ਸੀ ਜੀ ਮੌਕੇ ਤੇ।
ਤੇ ਸਰ, ਕਿੱਥੋਂ ਦੇ ਰਹਿਣ ਵਾਲੇ ਸੀਗੇ ਇਹ ਮ੍ਰਿਤਕ ਜਿਹੜੇ ਆ?
ਮਿੱਤਰ ਕੋਟਲੇ ਦੇ ਰਹਿਣ ਵਾਲੇ, ਕੋਟਲਾ ਪਿੰਡ ਦੱਸਦੇ ਇੱਥੇ ਲਾਗੇ, ਕੋਟਲਾ ਸੂਬਾ ਸਿੰਘ।
ਅੱਛਾ, ਤੇ ਕਿਹਦੇ ਨਾਲ ਟੱਕਰ ਹੋਈ ਹੈ ਇਹਨਾਂ ਦੀ?
ਇਹ ਦੱਸਦੇ ਆ ਕਿ Truck ਹੀ ਕੋਈ, ਅਸੀਂ ਮੌਕੇ ਤੇ Truck ਦੇਖਿਆ ਨਹੀਂ, ਪਰ ਦੱਸਦੇ ਕਿ Truck ਦੇ ਨਾਲ ਕੋਈ ਟੱਕਰ ਹੋਈ ਆ ਤੇ ਅੱਗ ਦਾ ਨਾੜ ਹੀ ਉਹਨੂੰ ਅੱਗ ਲਾਈ ਸੀ ਤੇ ਧੂਏ ਦੇ ਕਾਰਨ ਇਹ ਜਿਹੜਾ ਹਾਦਸਾ ਵਾਪਰਿਆ।
ਹੂੰ
ਜੇਕਰ ਧੂੰਆਂ ਨਾ ਹੁੰਦਾ ਤੇ ਫਿਰ ਹਾਦਸਾ ਨਹੀਂ ਵਾਪਰ ਸਕਦਾ।
ਤੁਹਾਨੂੰ ਕੀ ਲੱਗਦਾ ਕਿ ਜਿਹੜੀ ਕਾਰਵਾਈ ਹੈ ਉਹ ਇਹ ਜਿਹੜਾ ਧੂੰਆਂ ਲਗਾਇਆ ਜਿਨ੍ਹਾਂ ਨੇ ਖੇਤ ਨੂੰ ਅੱਗ ਲਾਈ ਹੈ, ਉਹਨਾਂ ਤੇ ਬਣਦੀ ਹੈ ਜੀ?
ਨਹੀਂ ਜੀ, ਇਹਦੇ ਅਫਸਰ ਐਸਐਚਓ ਸਾਹਿਬ ਮੌਕੇ ਤੇ ਪਹੁੰਚੇ ਸੀ, ਕਾਰਵਾਈ ਦੇ Police ਅਫਸਰਾਂ ਦੇ ਨੋਟਿਸ 'ਚ ਲਿਆਂਦਾ ਵਾ। ਐਸਐਚਓ ਸਾਹਿਬ ਕਰਨਗੇ ਕਾਰਵਾਈ ਜਿਹੜੀ ਵੀ ਜਿਹਦੇ ਖਿਲਾਫ ਬਣਦੀ ਹੋਏਗੀ।
ਡੈੱਡ ਬੋਡੀ ਜੀ ਕਿੱਧਰ ਗਈਆਂ ਨੇ ਹੁਣ?
ਇਹ ਬਾਬੇ ਬਕਾਲੇ ਸਿਵਲ ਹਸਪੀਟਲ।
ਤਾਂ ਬਿਲਕੁਲ ਤਸਵੀਰ ਫਿਰ ਵੇਖ ਸਕਦੇ ਹਾਂ ਕਿ ਕਣਕ ਦੇ ਜਿਹੜੇ ਇਹ ਖੇਤ ਨੇ, ਉਹਨਾਂ ਦੇ ਨਾੜ ਨੂੰ ਅੱਗ ਲਗਾਉਣ ਦੇ ਬਾਅਦ ਜਿਹੜਾ ਹੈ ਇਹ ਸਾਰਾ ਹਾਦਸਾ ਵਾਪਰਿਆ ਔਰ ਜਿਸ ਦਾ ਕਰਕੇ ਅੱਜ ਸਾਰੀ ਡੈਥ ਹੋਈ ਹੈ। ਤਾਂ ਇੱਥੇ ਕੁਝ ਲੋਕ ਹੋਰ ਵੀ ਨੇ। ਸਰ, ਇਹ ਕੀ ਹੈ, ਇਹ ਜਿਹੜੀ ਡੈਥ ਹੋਈ ਹੈ, ਕੀ ਮਾਮਲਾ ਸਾਰਾ?
ਸਾਡੇ ਕੋਲੇ ਜੀ ਅਹ ਸਾਡੇ ਵਿੱਦਿਅਕ ਅਦਾਰੇ ਵਿੱਚ ਵਾਈਸ ਪ੍ਰਿੰਸੀਪਲ ਮੈਡਮ ਸੀਗੇ, ਰਿਸ਼ਤੇਦਾਰੀ ਵਿੱਚ ਵੀ ਉਹ ਮੇਰੇ ਮਾਸੀ ਜੀ ਦੇ ਬੇਟੇ ਦੀ ਵਾਈਫ ਨੇ, ਭਾਬੀ ਜੀ ਨੇ ਮੇਰੇ। ਤੇ ਸਕੂਲ ਦੇ ਵਿੱਚ ਹੀ ਸਾਨੂੰ ਫੋਨ ਆਇਆ ਕਿ ਐਕਸੀਡੈਂਟ ਹੋਇਆ।
ਅੱਛਾ।
ਜਦੋਂ ਮੌਕੇ ਤੇ ਆਏ ਆ ਤੇ ਪਤਾ ਲੱਗਾ ਕਿ ਉਹਨਾਂ ਦੇ ਮਤਲਬ ਮੇਰੇ ਜਿਹੜੇ ਮਾਸੀ ਜੀ ਦਾ ਬੇਟੇ ਦੀ ਵਾਈਫ ਨੇ, ਭਾਬੀ ਜੀ, ਉਹਨਾਂ ਦੇ ਮਾਤਾ ਜੀ ਵੀ, ਉਹਨਾਂ ਦੇ ਬ੍ਰਦਰ ਵੀ ਔਰ ਉਹਨਾਂ ਦਾ ਜਿਹੜਾ ਤਿੰਨ ਸਾਲ ਦਾ ਬੱਚਾ ਛੋਟਾ ਸੀਗਾ, ਉਹ ਮੌਕੇ ਤੇ ਹੀ ਇੱਥੇ ਦਮ ਤੋੜ ਗਿਆ। ਔਰ ਕਾਰਨ ਜੋ ਪਤਾ ਲੱਗਾ ਉਹ ਇਹੀ ਲੱਗਾ ਵਾ ਕਿ ਇਧਰੋਂ ਅੱਗ ਲੱਗੀ ਸੀਗੀ, ਅੱਗ ਦੇ ਧੂਏ ਕਰਕੇ ਕੁਝ ਦਿਖਾਈ ਨਹੀਂ ਦਿੱਤਾ। ਉਹਨਾਂ ਨੇ ਵੀ ਥੋੜਾ ਜਿਹਾ Motorcycle ਜਿਹੜਾ ਸੀਗਾ ਉਹ ਅੱਗ ਅੱਗ ਦੇ ਡਰੋਂ ਇਧਰ ਆਪਣੇ ਸੱਜੇ ਹੱਥ ਨੂੰ ਕੀਤਾ। ਅੱਗੋਂ ਜਿਹੜੀ ਵਹੀਕਲ ਆ ਰਹੀ ਸੀ, ਕੋਈ Truck ਦੱਸਿਆ ਜਾ ਰਿਹਾ, ਉਹ ਉਹ ਉਹਨੇ ਮਤਲਬ ਉਹ ਸਿਰ ਦੇ ਉੱਪਰ ਦੀ ਟਾਇਰ ਲੰਘ ਗਿਆ। ਮੇਨ ਇੰਜਰੀ ਜਿਹੜੀ ਹੈਡ ਇੰਜਰੀ ਆ। Truck ਵਾਲੇ ਨੇ ਵੀ ਬ੍ਰੇਕ ਨਹੀਂ ਮਾਰੀ। ਉਹ ਮੈਂ ਸਗੋਂ ਬੇਨਤੀ ਕਰੂੰ ਪ੍ਰਸ਼ਾਸਨ ਨੂੰ ਵੀ ਅੱਗੇ ਸੀਸੀਟੀਵੀ ਕੈਮਰੇ ਕਾਫੀ ਹੋਣਗੇ, ਉਹ Truck ਵਾਲੇ ਨੂੰ ਵੀ ਆਇਡੈਂਟੀਫਾਈ ਕਰਨਾ ਚਾਹੀਦਾ ਵੀ ਜਦੋਂ ਟਰੈ ਟਾਇਰ ਦੇ ਅੱਗੇ ਕੋਈ ਥੋੜਾ ਜਿਹਾ ਰੋੜਾ ਬੀਟਾ ਵੀ ਆ ਜਾਏ ਤੇ ਤਾਂ ਵੀ ਬ੍ਰੇਕ ਮਾਰੀ ਦੀ ਆਪਾਂ। ਤਾਂ ਉਹਨੇ ਤਿੰਨ ਜਿਹੜੇ ਸਰੀਰ ਸੀ ਉੱਤੋਂ ਦੀ Truck ਲੰਘਾਤਾ ਉਹਨੇ।
Truck ਵਾਲੇ ਦਾ ਵੀ ਇਹਦੇ 'ਚ ਕਲੀਅਰ ਕੱਟ ਫਾਲਟ ਆ ਜੀ ਤੇ ਅੱਗ ਲੱਗਣ ਦਾ ਵੀ ਕਲੀਅਰ ਕੱਟ ਫਾਲਟ ਆ ਇਹਦੇ ਵਿੱਚ। ਤੇ ਇੱਕ ਜਿਹੜਾ
ਤੇ ਇਹ ਕਿੱਥੇ ਕਿੱਥੇ ਜਾ ਰਹੇ ਸੀਗੇ?
ਇਹ Mehta Chowk ਤੋਂ ਬੈਂਕ ਦੇ ਕੰਮ, ਬੈਂਕ ਦਾ ਕੋਈ ਕੰਮ ਨਿਪਟਾ ਕੇ ਤੇ ਆਪਣੇ ਘਰ ਕੋਟਲੇ ਜਾ ਰਹੇ ਸੀਗੇ। ਇੱਕ ਪੂਰੇ ਦਾ ਪੂਰਾ ਪਰਿਵਾਰ ਜਿਹੜਾ ਵਾ ਉਹ ਇਸ ਹਾਦਸੇ ਵਿੱਚ ਖਤਮ ਹੋ ਗਿਆ। ਛੋਟਾ ਤਿੰਨ ਸਾਲ ਦਾ ਬੱਚਾ, ਉਹਦਾ ਪਿਤਾ, ਬੱਚੇ ਦੀ ਦਾਦੀ ਜੀ, ਸਾਰਾ ਪਰਿਵਾਰ ਹੀ ਖਤਮ ਹੋ ਗਿਆ ਇਸ ਹਾਦਸੇ।
ਤੇ Police ਦੇ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਆ?
Police ਵੱਲੋਂ ਇੱਥੇ ਐਸਐਚਓ ਸਾਹਿਬ ਆਏ ਸੀਗੇ ਮੌਕੇ ਤੇ, ਉਹ ਹੁਣ ਥਾਣੇ ਜਾ ਰਹੇ ਆ, ਉੱਥੇ ਜਾ ਕੇ ਪਤਾ ਲੱਗੇਗਾ ਵੀ। ਮੈਨੂੰ ਵੈਸੇ ਲੱਗਦਾ ਪ੍ਰਸ਼ਾਸਨ ਜ਼ਰੂਰ ਕਾਰਵਾਈ ਕਰੇਗਾ ਇਹ, ਕਿਉਂਕਿ ਅੱਗ ਲੱਗਣ ਦੇ ਕੇਸਿਸ ਵਿੱਚ ਕਾਫੀ ਸੀਰੀਅਸ ਆ ਪ੍ਰਸ਼ਾਸਨ ਵੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਇਹ ਸੜਕ ਦੇ ਦੁਆਲੇ ਜਿਹੜਾ ਖੇਤਾਂ ਨੂੰ ਅੱਗ ਲਗਾਈ ਜਾਂਦੀ ਹੈ ਔਰ ਜਿਹਦੇ ਦਰਮਿਆਨ ਅੱਜ ਇਹ ਵੱਡਾ ਹਾਦਸਾ ਜਿਹਦੇ 'ਚ ਤਿੰਨ ਜਿਹੜੀਆਂ ਕੀਮਤੀ ਜਾਨਾਂ ਚਲੀਆਂ ਗਈਆਂ ਨੇ, ਜਿਹੜੇ ਜ਼ਿਮੀਂਦਾਰ ਇਸ ਤਰ੍ਹਾਂ ਕਰ ਰਹੇ ਨੇ, ਸਰਕਾਰ ਤਾਂ ਕਾਫੀ ਕੱਸ ਕਰਦੀ ਹੈ ਕਿ ਵੀ ਇਹ ਖੇਤਾਂ ਨੂੰ ਅੱਗ ਨਹੀਂ ਲਾਉਣ ਦਿੱਤੀ ਜਾਊਗੀ ਔਰ ਉਹਦੇ ਦਰਮਿਆਨ ਵੀ ਇਸ ਤਰ੍ਹਾਂ ਹੁੰਦਾ।
ਵੇਖੋ, ਮੈਂ ਤਾਂ ਇਹੀ ਕਹੂੰਗਾ ਵੀ ਸਾਨੂੰ ਥੋੜ੍ਹੀ ਸੰਵੇਦਨਸ਼ੀਲਤਾ ਲਿਆਉਣੀ ਚਾਹੀਦੀ ਹੈ। ਜਿਸ ਪਰਿਵਾਰ ਨਾਲ ਭਾਣਾ ਵਾਪਰ ਜਾਂਦਾ, ਉਹਦਾ ਦੁੱਖ ਸਾਨੂੰ ਜਿੰਨਾ ਚਿਰ ਸਾਡੇ ਨਾਲ ਨਹੀਂ ਵੀ ਵਾਪਰਦਾ, ਓਨਾ ਚਿਰ ਮਹਿਸੂਸ ਕਰਨਾ ਚਾਹੀਦਾ ਕਿ ਬਾਅਦ ਚ ਪਰਿਵਾਰ ਤੇ ਕੀ ਬੀਤਦੀ ਆ। ਜੇ ਆਪਾਂ ਕਿਸੇ ਦਾ ਦੁੱਖ ਆਪਣੇ ਤਨ ਤੇ ਮਹਿਸੂਸ ਕਰਾਂਗੇ ਨਾ, ਸ਼ਾਇਦ ਕਿਸੇ ਦਾ ਵੀ ਅੱਗ ਲਾਉਣ ਨੂੰ ਦਿਲ ਨਹੀਂ ਕਰਨਾ। ਹੁੰਦਾ ਕੀ ਆ ਵੀ ਕਈ ਵਾਰ ਜਿਹੜੇ ਪਰਿਵਾਰ ਦੇ ਉੱਤੇ ਦੁੱਖ ਵਾਪਰਦਾ ਵਾ, ਉਹਦੇ ਲਈ ਉਹ ਉਸ ਵੇਲੇ ਪਰਲੋ ਬਣ ਜਾਂਦੀ ਆ ਤੇ ਅਸੀਂ ਮਹਿਸੂਸ ਉਦੋਂ ਕਰਦੇ ਜਦੋਂ ਦੁੱਖ ਆਪਣੇ ਨਾਲ ਵਾਪਰਦਾ। ਜੇਕਰ ਵੇਖੋ ਕਿਸਾਨਾਂ ਦੀਆਂ ਠੀਕ ਆ ਆਪਣੀਆਂ ਸਮੱਸਿਆਵਾਂ ਹੋਣਗੀਆਂ, ਪਰ ਜੇਕਰ ਇਸ ਪਰਿਵਾਰ ਦਾ ਦੁੱਖ ਵੀ ਸੋਚਾਂਗੇ ਤੇ ਸ਼ਾਇਦ ਕਿਸੇ ਦਾ ਵੀ ਅੱਗ ਲਾਉਣ ਨੂੰ ਦਿਲ ਨਹੀਂ ਕਰੇਗਾ। ਸ਼ਾਇਦ ਮੈਨੂੰ ਲੱਗਦਾ ਜੋ ਆ ਘਟਨਾ ਵਾਪਰੀ ਆ, ਮੈਨੂੰ ਨਹੀਂ ਲੱਗਦਾ Mehta Chowk 'ਚ ਕਿਸੇ ਹੋਰ ਦਾ ਅੱਗ ਲਾਉਣ ਨੂੰ ਦਿਲ ਕਰੂ ਅੱਜ ਤੋਂ ਬਾਅਦ। ਪਰ ਇਹ ਚੀਜ਼ ਸਾਨੂੰ ਮਹਿਸੂਸ ਕਰਨੀ ਚਾਹੀਦੀ ਆ, ਫਿਰ ਸਮੱਸਿਆ ਦਾ ਹੱਲ ਆਪੇ ਨਿਕਲ ਆਉਂਦਾ। ਤੇ ਇਹ ਤਾਂ ਖੈਰ ਬੜੀ ਵਾਰ ਹਰ ਤਰ੍ਹਾਂ ਨਾਲ ਕਿਹਾ ਗਿਆ ਵੀ ਅੱਗ ਨਾ ਲਾਈ ਜਾਵੇ, ਕਿਉਂਕਿ ਕਈ ਤਰ੍ਹਾਂ ਦੇ ਹਾਦਸੇ ਤੁਹਾਡੇ ਸਾਹਮਣੇ ਆ, ਕਈ ਵਾਰ ਕਿੰਨੇ ਕਿੰਨੇ ਵੱਡੇ ਹਾਦਸੇ ਜਿਹੜੇ ਇਸ ਗੱਲ ਨਾਲ ਵਾਪਰੇ ਆ। ਇਸ ਗੱਲ ਦਾ ਹੱਲ ਤੇ ਪੱਕੇ ਤੌਰ ਤੇ ਨਿਕਲਣਾ ਚਾਹੀਦਾ।
ਕੀ ਮੰਗ ਕੀ ਕਰਦੇ ਹੋ ਕੋਈ?
ਮੈਂ ਤਾਂ ਇਹੀ ਮੰਗ ਕਰਾਂਗਾ ਜੀ ਵੀ ਇੱਕ ਤਾਂ ਵਹੀਕਲ ਆਇਡੈਂਟੀਫਾਈ ਕਰਨੀ ਚਾਹੀਦੀ ਆ, ਥਾਂ ਥਾਂ ਸੀਸੀਟੀਵੀ ਕੈਮਰੇ ਲੱਗੇ ਹੋਏ ਆ। ਇੱਕ ਜੇਕਰ ਇਹ ਹੁਣ ਇਹ ਐਡਾ ਵੱਡਾ ਇੱਕ ਕਹਿ ਲਓ ਵੀ ਇਹ ਕਹਿਰ ਟੁੱਟਾ ਪਰਿਵਾਰ ਤੇ ਅੱਗ ਲਾਉਣ ਦੀ ਵਜ੍ਹਾ ਨਾਲ, ਤੇ ਇਹ ਇੱਕ ਇਹਦੇ ਤੇ ਪ੍ਰਸ਼ਾਸਨ ਨੂੰ ਵੀ ਮਿਸਾਲੀ ਕਾਰਵਾਈ ਕਰਨੀ ਚਾਹੀਦੀ ਆ ਵੀ ਗਾਂਹ ਤੋਂ ਇਹ ਇਹ ਇਹੋ ਜਿਹੀਆਂ ਗੱਲਾਂ ਦੁਬਾਰਾ ਨਾ ਵਾਪਰਨ ਜਿਹੜੀਆਂ।
Police ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਹੈ ਕਿ ਜਿਸ ਤਰ੍ਹਾਂ ਸੜਕ ਹਾਦਸੇ 'ਚ ਐਡਾ ਵੱਡਾ ਹਾਦਸਾ ਹੋ ਗਿਆ ਹੈ, ਉਸ ਦਾ ਕਾਰਨ ਦੱਸਿਆ ਗਿਆ ਹੈ ਤੇ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਵੀ ਕੀਤੀ ਹੈ, Police Police ਪ੍ਰਸ਼ਾਸਨ ਕੋਲੋਂ ਵੀ, ਕਿ ਇਸ ਦੀ ਜੋ ਗੱਡੀ ਐਕਸੀਡੈਂਟ ਕਰਕੇ ਗਈ ਹੈ ਉਸ ਨੂੰ ਫੜਿਆ ਜਾਵੇ। ਜਿਸ ਕਿਸਾਨ ਵੱਲੋਂ ਇਹ ਸੜਕ ਦੇ ਲਾਗੇ ਅੱਗ ਲਾਈ ਗਈ ਹੈ ਖੇਤਾਂ ਨੂੰ, ਉਹ ਉਸ ਤੇ ਵੀ ਕਾਰਵਾਈ ਦੀ ਮੰਗ ਕਰਦੇ ਹਨ। ਮੈਂ ਹਾਂ ਧਰਮਿੰਦਰ ਸਿੰਘ ਭਮਰਾ, Ajit ਟੀਵੀ, Mehta Chowk, Amritsar.